ਤਾਂ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਜਿਸ ਦੌਰਾਨ AC ਬੱਸ ਸੜਕ ਉੱਤੇ ਪਲਟ ਜਾਂਦੀ ਹੈ ਅਤੇ ਬੱਸ ਦੇ ਵਿੱਚ ਸਵਾਰ ਸਵਾਰੀਆਂ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੀਆਂ ਨੇ ਤੇ ਆਲੇ ਦੁਆਲੇ ਦੇ ਲੋਕਾਂ ਵੱਲੋਂ ਉਹਨਾਂ ਸਵਾਰੀਆਂ ਨੂੰ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਤਾਂ ਮੌਕੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿੱਥੇ ਦੇਖ ਸਕਦੇ ਹੋ ਕਿ ਰਾਤ ਦਾ ਵੇਲਾ ਹੈ ਤੇ ਇਸ ਦੌਰਾਨ AC ਬੱਸ ਸੜਕ ਉੱਤੇ ਪਲਟ ਜਾਂਦੀ ਹੈ ਅਤੇ ਸ਼ੀਸ਼ੇ ਤੋੜ-ਤੋੜ ਕੇ ਆਲੇ ਦੁਆਲੇ ਦੇ ਲੋਕਾਂ ਵੱਲੋਂ ਅਤੇ SSF ਦੀ ਟੀਮ ਵੱਲੋਂ ਸਵਾਰੀਆਂ ਨੂੰ ਬਾਹਰ ਕੱਢਿਆ ਜਾਂਦਾ ਹੈ ਅਤੇ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ। ਤਾਂ ਬੱਸ ਦੀ ਹਾਲਤ ਦੇਖ ਸਕਦੇ ਹੋ ਕਿ ਬੱਸ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ ਤੇ ਇਸ ਬੱਸ ਦੇ ਵਿੱਚ ਬੈਠੀਆਂ ਸਵਾਰੀਆਂ ਦਾ ਕੀ ਹਾਲ ਹੋਇਆ ਹੋਵੇਗਾ, ਇਸ ਗੱਲ ਦਾ ਅੰਦਾਜ਼ਾ ਤੁਸੀਂ ਇਸ ਬੱਸ ਨੂੰ ਦੇਖ ਕੇ ਲਗਾ ਸਕਦੇ ਹੋ। ਤਾਂ ਬੁਰੀ ਤਰੀਕੇ ਦੇ ਨਾਲ ਸਵਾਰੀਆਂ ਗੰਭੀਰ ਰੂਪ ਦੇ ਵਿੱਚ ਫੱਟੜ ਹੋ ਚੁੱਕੀਆਂ ਨੇ। ਜਦੋਂ ਇਸ ਘਟਨਾ ਦਾ ਪਤਾ ਲੱਗਦਾ ਹੈ ਤਾਂ ਆਲੇ ਦੁਆਲੇ ਦੇ ਲੋਕ ਇਕੱਠੇ ਹੋ ਜਾਂਦੇ ਨੇ। ਮੌਕੇ ਉੱਤੇ SSF ਦੀ ਟੀਮ ਵੀ ਪਹੁੰਚਦੀ ਹੈ, ਜਿਨ੍ਹਾਂ ਵੱਲੋਂ ਕਾਫੀ ਮੁਸ਼ੱਕਤ ਤੋਂ ਬਾਅਦ ਇਹਨਾਂ ਸਵਾਰੀਆਂ ਨੂੰ ਬੱਸ ਵਿੱਚੋਂ ਬਾਹਰ ਕੱਢ ਕੇ ਹਸਪਤਾਲ ਲਿਜਾਇਆ ਜਾਂਦਾ ਹੈ। ਦਰਅਸਲ ਇਸ ਮਾਮਲੇ ਨੂੰ ਲੈ ਕੇ ਜਾਣਕਾਰੀ ਸਾਹਮਣੇ ਆਈ ਹੈ ਕਿ ਇਸੇ ਬੱਸ ਦੇ ਸਾਹਮਣੇ ਤੋਂ ਇੱਕ ਟੈਂਪੂ ਵਾਲਾ ਜਾ ਰਿਹਾ ਹੁੰਦਾ ਹੈ ਤਾਂ ਉਸ ਵੱਲੋਂ ਓਵਰਟੇਕ ਕਰਨ ਲੱਗਿਆ ਹੁੰਦਾ ਹੈ, ਤਾਂ ਉਸ ਟੈਂਪੂ ਨੂੰ ਬਚਾਉਂਦੇ ਬਚਾਉਂਦੇ ਡਰਾਈਵਰ ਵੱਲੋਂ ਸੂਝ-ਬੂਝ ਵਰਤੀ ਜਾਂਦੀ ਹੈ, ਜਿਸ ਦੌਰਾਨ ਉਸ ਵੱਲੋਂ ਆਪਣੀ ਬੱਸ ਜਿਹੜੀ ਹੈ ਖੇਤਾਂ ਦੇ ਵਿੱਚ ਉਤਾਰ ਦਿੱਤੀ ਜਾਂਦੀ ਹੈ, ਪਰ ਇਹ ਬੱਸ ਜਿਹੜੀ ਹੈ ਪਲਟ ਜਾਂਦੀ ਹੈ, ਜਿਸ ਦੌਰਾਨ ਇਸ ਬੱਸ ਦੇ ਵਿੱਚ ਬੈਠੀਆਂ ਸਵਾਰੀਆਂ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੀਆਂ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਭਵਾਨੀਗੜ੍ਹ ਕੋਲ ਇਹ ਪੂਰਾ ਹਾਦਸਾ ਹੋਇਆ, ਜਿੱਥੇ AC ਬੱਸ ਜਿਹੜੀ ਹੈ ਪਲਟ ਜਾਂਦੀ ਹੈ ਸੜਕ ਉੱਤੇ ਅਤੇ ਇਸ ਬੱਸ ਦੇ ਵਿੱਚ ਬੈਠੀਆਂ ਸਵਾਰੀਆਂ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਚੁੱਕੀਆਂ ਨੇ। ਤਾਂ ਮੌਕੇ ਉੱਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ, ਪ੍ਰਸ਼ਾਸਨ ਵੱਲੋਂ ਮੌਕੇ ਦੇ ਹਾਲਾਤ ਦੇਖੇ ਜਾ ਰਹੇ ਨੇ ਅਤੇ ਦੱਸਿਆ ਜਾ ਰਿਹਾ ਹੈ ਕਿ ਕਰੀਬ 15 ਤੋਂ 20 ਸਵਾਰੀਆਂ ਜਿਹੜੀਆਂ ਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈਆਂ ਨੇ ਅਤੇ ਇਹ ਵੀ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਜੋ ਮੁੱਢਲੀ ਜਾਂਚ ਦੇ ਵਿੱਚ ਉਹਨਾਂ ਨੂੰ ਪਤਾ ਲੱਗਿਆ, ਉਸ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਕੋਈ ਟੈਂਪੂ ਵਾਲਾ ਉਹਨਾਂ ਦੇ ਸਾਹਮਣੇ ਆ ਜਾਂਦਾ ਹੈ, ਜਿਸ ਦੌਰਾਨ ਡਰਾਈਵਰ ਵੱਲੋਂ ਬਚਾਉਂਦੇ ਬਚਾਉਂਦੇ ਉਸ ਦੀ ਹੀ ਬੱਸ ਪਲਟ ਜਾਂਦੀ ਹੈ, ਜਿਸ ਦੌਰਾਨ ਬੱਸ ਦੇ ਵਿੱਚ ਬੈਠੀਆਂ ਸਾਰੀਆਂ ਸਵਾਰੀਆਂ ਹੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੀਆਂ। ਫਿਲਹਾਲ ਸਾਰੀਆਂ ਸਵਾਰੀਆਂ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਅਤੇ ਮੌਕੇ ਉੱਤੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਪਹੁੰਚੇ ਹੋਏ ਨੇ। ਉੱਥੇ ਦੂਜੇ ਪਾਸੇ ਇਸ ਪੂਰੇ ਮਾਮਲੇ ਨੂੰ ਲੈ ਕੇ ਹੋਰ ਕੀ ਕੁਝ ਕਹਿਣਾ ਹੈ ਪੀੜਤ ਪਰਿਵਾਰ ਦਾ ਤੇ ਪੁਲਿਸ ਪ੍ਰਸ਼ਾਸਨ ਦਾ, ਸੁਣ ਲੈਂਦੇ ਹਾਂ।
ਉੱਥੇ ਕੋਈ ਚੀਜ਼ ਮੂਹਰੇ ਆਈ ਆ ਉਹਦੇ ਬੱਸ ਵਾਲੇ ਡਰਾਈਵਰ ਤੋਂ, ਬੱਸ ਉਹਦੇ ਵਿੱਚ ਇੱਕ ਲਖਤ ਪਲਟ ਗਈ ਉਹਨੂੰ ਬਚਾਉਂਦਾ ਬਚਾਉਂਦਾ।
ਤਾਂ ਕਿੰਨੇ ਕੁ ਮਰੀਜ਼ ਲੱਗਦੇ ਨੇ ਜ਼ਖਮੀ?
ਕੋਈ ਤਾਂ ਮਰੀਜ਼ ਹੋਣੇ 25 30, 30 ਤੋਂ ਜ਼ਿਆਦਾ ਹੋਣੇ, ਖਾਸੇ ਫੱਟੜ ਹੋਏ ਪਏ ਨੇ, ਬਹੁਤ ਜ਼ਿਆਦਾ ਸੱਟਾਂ ਲੱਗੀਆਂ ਨੇ।
ਬੜਾ ਭਿਆਨਕ ਹਾਦਸਾ ਸੀ ਕਹਿ ਸਕਦੇ?
ਬਹੁਤ ਭਿਆਨਕ ਹੈ।
ਤਾਂ ਇੱਕ ਪਰਮਾਤਮਾ ਨੇ ਬਚਾ ਲਿਆ ਸੀ ਕਹਿ ਸਕਦੇ?
ਹਾਂ, ਬਚਾਏ ਪਰਮਾਤਮਾ ਨੇ, ਇਹ ਤਾਂ ਨਹੀਂ ਬਾਹਲਾ ਕੰਮ ਖਰਾਬ ਹੈ।
ਇਹ ਵੀਰੇ ਆ ਰਹੀ ਸੀਗੀ ਬੱਸ 100 120 ਦੀ ਸਪੀਡ 'ਤੇ ਹੋਣੀ ਤਕਰੀਬਨ। ਪਤਾ ਨਹੀਂ ਅਚਾਨਕ ਇੱਕਦਮ ਕੀ ਹੋਇਆ ਡਰਾਈਵਰ ਨੂੰ, ਟੂਲਾ ਆਇਆ, ਪਤਾ ਨਹੀਂ ਕੀ ਆਇਆ, ਬੱਸ ਉੱਧਰ ਗਈ ਦੀ ਪਤਾ ਲੱਗਿਆ। ਉਸ ਤੋਂ ਬਾਅਦ ਬੱਸ ਜਮੀ ਟੇਢੀ ਹੋ ਗਈ, ਸ਼ੀਸ਼ੇ ਵਿੱਚ ਦੀ ਮੈਂ ਬਾਹਰ, ਮੁੰਡਾ ਦੂਸਰਾ ਦੀ ਨਾਲ ਉਹ ਟਾਕੀ ਵਾਲੀ ਸਾਈਡ ਤੀ, ਉਹ ਵਿਚਾਰਾ ਬਚ ਗਿਆ। ਟ੍ਰੇਨਿੰਗ ਤੋਂ ਆ ਰਹੇ ਤੇ ਜੀਰਕਪੁਰ ਤੋਂ। ਚੰਗੀ ਭਲੀ ਅਸੀਂ ਹਜੇ ਦੇਖ ਰਹੇ ਤੇ ਕਿ ਵੀ ਸਾਨੂੰ ਸਿੰਪਲ ਬੱਸ ਮਿਲ ਜੇ, ਸਿੰਪਲ ਬੱਸ 'ਚ ਬਹਿ ਜਾਂਦੇ ਤਾਂ ਨਾ ਹੁੰਦਾ ਸਾਡਾ ਹਾਦਸਾ। ਇਹ ਬੱਸ ਉਹ 'ਚ ਬਹਿ ਗਏ, ਕਿਸਮਤ 'ਚ ਲਿਖਿਆ ਹੋਇਆ ਸੀ ਬਾਈ।
ਤਾਂ ਹੁਣ ਕਿੰਨੇ ਕੁ ਮਰੀਜ਼ ਜ਼ਖਮੀ ਲੱਗਦੇ?
ਹੁਣ ਮਰੀਜ਼ ਤਾਂ ਹੈਗੇ ਨੇ ਵੀਰੇ, ਘੱਟੋ ਘੱਟ 25-30 ਤਾਂ ਹੋਣਗੇ, 20-25, ਹਾਂ 20-25 ਹੋਣਗੇ ਵੀਰੇ, ਜਿਨ੍ਹਾਂ ਦਾ ਲੋਸ ਕਾਫੀ ਹੋ ਗਿਆ।
ਉਸ ਬੱਸ ਦੇ ਵਿੱਚ?
ਅਸੀਂ ਉੱਥੋਂ ਆ ਰਹੇ ਤੇ ਮਗਰੋਂ ਮਗਰ ਆ ਰਹੀ ਸੀ ਗੱਡੀ ਸਾਡੀ।
ਠੀਕ ਹੈ, ਕਿੱਥੇ ਐਕਸੀਡੈਂਟ ਹੋਇਆ ਸਰ?
ਇਹ ਇੱਥੇ ਹੋਇਆ ਆਪਣੇ ਹਨੀ ਢਾਬੇ ਦੇ ਸਾਹਮਣੇ। ਹਾਂ ਬਲਦ।
ਕਿੱਦਾਂ ਹੋਇਆ ਸਰ?
ਹਾਂਜੀ, ਇਹ ਕਹਿੰਦੇ ਨੇ, ਕਹਿੰਦੇ ਟੈਂਪੂ ਆਇਆ ਸੀ ਪਿੱਛੇ ਤੇ ਥੋੜ੍ਹੇ ਜਿਹੇ, ਕਹਿੰਦੇ ਟੈਂਪੂ ਤੋਂ ਕੋਈ ਓਵਰਟੇਕ ਕਰਦੇ ਖਾਨੀ ਟੈਂਪੂ ਓਵਰਟੇਕ ਕਰਕੇ ਆ, ਪਤਾ ਨਹੀਂ ਕਿਵੇਂ ਹੋਇਆ।
ਕਿੱਦਾਂ ਹੋਇਆ ਸਰ?
ਸਾਡੇ ਆਉਂਦੇ ਨੂੰ ਤਾਂ ਪਲਟ ਗਈ ਦੀ ਬੱਸ, ਟੇਢੀ ਹੋ ਗਈ ਤੀ। ਉੱਥੇ ਨੌਜਵਾਨ ਖੜ੍ਹੇ ਤੇ ਢਾਬੇ 'ਤੇ, ਉਹ ਆ ਗਏ ਫਟਾਫਟ ਸਾਰੇ। ਉਹਨਾਂ ਨੇ ਆ ਕੇ ਫਿਰ ਸ਼ੀਸ਼ੇ ਭੰਨ ਭੰਨ ਕੇ ਵਿੱਚੋਂ ਹਾਏ ਕਰਲਾਪ ਹੋ ਰਿਹਾ ਸੀ, ਬਹੁਤ ਰੌਲਾ ਪੈ ਰਿਹਾ ਸੀ ਬੱਸ। ਉਹਨਾਂ ਨੇ ਬਹੁਤ ਖਿੱਚ ਖਿੱਚ ਕੇ ਨੌਜਵਾਨਾਂ ਨੇ ਕੱਢੇ, ਫਿਰ ਪਾਣੀ ਦੀਆਂ ਬੋਤਲਾਂ ਲਿਆਂਦੀਆਂ, ਪਾਣੀ ਕੁਛ ਹੋਟਲ 'ਤੇ ਪਹੁੰਚਾਏ। ਫਿਰ ਇੰਨੇ ਗੱਡੀਆਂ ਆ ਗਈਆਂ, ਐਂਬੂਲੈਂਸ ਆ ਗਈਆਂ।
ਸਰ, ਕਿੰਨੇ ਕੁ ਹਾਦਸੇ 'ਚ ਲੱਗਦੇ ਨੇ ਵੀ ਜਿਹੜੇ ਜ਼ਖਮੀ ਹੋਏ ਸੀ?
15-20 ਹੈਗੇ ਨੇ ਬੰਦੇ ਜਿਹੜੇ ਜ਼ਖਮੀ ਨੇ।
ਤਾਂ ਸਾਰੇ ਭਵਾਨੀਗੜ੍ਹ ਰੈਫਰ ਕੀਤੇ ਨੇ ਜਾਂ ਫਿਰ ਪਟਿਆਲਾ ਰੈਫਰ?
ਇਹਨੇ ਪਟਿਆਲੇ ਵੀ ਭੇਜਤੇ, ਪਟਿਆਲੇ ਭੇਜਤੇ ਕੁਛ।
ਤਾਂ ਸਰ, ਕੀ ਕਾਰਨ ਕੀ ਲੱਗਦਾ ਕਿ ਬੱਸ ਭੱਜੀ ਹੋਈ ਸੀ ਜਾਂ ਫਿਰ?
ਇਹ ਨਹੀਂ ਪਤਾ ਲੱਗਿਆ ਵੀ ਕੀ ਗੱਲ। ਸਾਡੇ ਆਉਂਦੇ ਨੂੰ ਤਾਂ ਉਲਟ ਗਈ ਸੀ, ਅਸੀਂ ਥੋੜ੍ਹਾ ਜਿਹਾ ਪਿੱਛੇ ਸੀ, ਗੱਡੀ 'ਚ ਆ ਰਹੇ ਸੀ। ਜਦੋਂ ਅਸੀਂ ਦੇਖਿਆ ਆ ਕੇ ਉੱਥੇ ਐਂ ਹੋ ਰਿਹਾ ਸੀ, ਆਹ ਵਾਕਾ ਹੋਇਆ। ਪਰ।
ਇੱਕ ਦੇ ਦੱਸਣ ਮੁਤਾਬਕ ਕੋਈ ਨਾਮਲੂਮ ਟੈਂਪੂ ਅੱਗੇ ਆ ਗਿਆ ਸੀਗਾ, ਜੋ ਟੈਂਪੂ ਨੂੰ ਬਚਾਉਂਦੇ ਹੋਏ ਡਰਾਈਵਰ ਨੇ ਬਹੁਤ ਸੂਝ-ਬੂਝ ਨਾਲ ਗੱਡੀ ਨੂੰ ਖਤਾਨਾ ਸਾਈਡ ਲਾਤਾ, ਜੋ ਪਲਟ ਗਈ। ਸਵਾਰੀਆਂ ਜ਼ਿਆਦਾ ਲੋਡ ਹੋਣ ਕਰਕੇ ਜ਼ਿਆਦਾ ਤਾਂ ਪਲਟੀ ਹੈ ਗੱਡੀ ਇਹ, ਪਰ ਜੇ ਡਰਾਈਵਰ ਨਾ ਬਚਾਉਂਦਾ ਤਾਂ ਹੋਰ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ।
ਤਾਂ ਜਿੱਦਾਂ ਜਾਣਕਾਰੀ ਵੀ ਦਿੱਤੀ ਗਈ ਹੈ ਕਿ ਜਦੋਂ ਹਾਦਸੇ ਦੀ ਜਾਣਕਾਰੀ ਮਿਲਦੀ ਹੈ ਤਾਂ ਐਸਐਸਐਫ ਦੀ ਟੀਮ ਮੌਕੇ ਤੇ ਪਹੁੰਚ ਜਾਂਦੀ
ਹਾਂਜੀ ਸਰ, ਅਸੀਂ ਰੋਡ ਦੇ ਉੱਤੇ ਹੀ ਸੀਗੇ, ਗਸ਼ਤ ਕਰ ਰਹੇ ਸੀਗੇ। ਕੁਦਰਤੀ ਸਾਨੂੰ 2 ਮਿੰਟਾਂ 'ਚ ਅਸੀਂ ਮੌਕੇ ਤੇ ਪਹੁੰਚ ਗਏ। ਇਤਲਾਹ ਮਿਲਣ ਤੇ ਪਬਲਿਕ ਵੱਲੋਂ ਸਾਨੂੰ ਇਤਲਾਹ ਦਿੱਤੀ ਗਈ ਸੀ, ਤਾਂ ਅਸੀਂ ਮੌਕੇ ਤੇ ਜਦੋਂ ਪੁੱਜੇ, ਇੱਥੇ ਪੂਰਾ ਹਾਹਾਕਾਰ ਮੱਚੀ ਹੋਈ ਸੀ। ਇਹ ਵੋਲਵੋ ਬੱਸ ਹੋਣ ਕਰਕੇ ਅੰਦਰ ਹਵਾ ਨਹੀਂ ਕ੍ਰਾਸ ਹੋ ਰਹੀ ਸੀ, ਤਾਂ ਬਹੁਤ ਇੱਟਾਂ ਮਾਰ ਕੇ, ਸ਼ੀਸ਼ੇ ਭੰਨ ਕੇ ਸਵਾਰੀਆਂ ਨੂੰ ਕੱਢ ਕੇ ਹਸਪੀਟਲ ਲੈ ਕੇ ਗਏ।
ਹੈ। ਕਿੰਨੇ ਕੁ ਮਰੀਜ਼ ਦੀ ਜਾਣਕਾਰੀ ਹੈ ਸਰ ਜਿਹੜੀ?
ਸਰ, 20-22 ਦੇ ਕਰੀਬ ਸੱਟਾਂ ਲੱਗੀਆਂ ਨੇ, ਜਿਨ੍ਹਾਂ ਵਿੱਚੋਂ 16 ਮਰੀਜ਼ ਅਸੀਂ ਹਸਪੀਟਲ ਲੈ ਗਏ ਸੀ। 5-4 ਮਰੀਜ਼ ਜਿਹੜੇ ਨੇ ਉਹ ਫਸਟ ਏਡ ਦੇ ਕੇ ਘਰਾਂ ਨੂੰ ਚਲੇ ਗਏ।